ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਗੱਲ ਕਰਾਂਗੇ ਬਿਲਗਾ ਅਤੇ ਨੂਰਮਹਿਲ ਦੀ। ਆਓ ਪਹਿਲਾਂ ਬਿਲਗੇ ਦੀ ਗੱਲ ਕਰ ਲੈਂਦੇ ਹਾਂ। ਨਗਰ ਪੰਚਾਇਤ ਬਿਲਗਾ ਦੀ ਨਵੀਂ ਬਣੀ ਕਮੇਟੀ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਦੀ ਅਗਵਾਈ ਵਿੱਚ ਚੱਲ ਰਹੇ ਕੰਮਾਂ ਦੀ ਗੱਲ ਅਗਰ ਕੀਤੀ ਜਾਵੇ ਤਾਂ ਪਹਿਲਾਂ ਦਫ਼ਤਰ ਦੀ ਗੱਲ ਕਰਨੀ ਬਣਦੀ ਹੈ। ਜਿਵੇਂ ਕਮੇਟੀ ਦੀ ਚੋਣ ਆਪਣੇ ਸਮੇਂ ਸੀਮਾ ਤੋਂ ਬਹੁਤ ਪਛੜ ਕੇ ਹੋਣ ਕਰਕੇ ਲੋਕ ਆਪਣੇ ਮਸਲੇ ਹੱਲ ਕਰਵਾਉਣ ਲਈ ਕਾਰਜ ਸਾਧਕ ਅਫਸਰ ਨੂੰ ਦਫ਼ਤਰ ਵਿੱਚ ਮਿਲਦੇ ਸੀ, ਪਰ ਹੁਣ ਪ੍ਰਧਾਨ ਦੀ ਚੋਣ ਹੋਣ ਉਪਰੰਤ ਬਿਲਗੇ ਦੇ ਲੋਕਾਂ ਦੇ ਮਸਲੇ ਖੁਦ ਪ੍ਰਧਾਨ ਗੁਰਨਾਮ ਸਿੰਘ ਜੱਖੂ ਸੁਣ ਰਹੇ ਨੇ, ਮਸਲੇ ਹੱਲ ਕਰ ਰਹੇ ਨੇ। ਉਹਨਾਂ ਵੱਲੋਂ ਪਿਛਲੀ ਕਮੇਟੀ ਦੇ ਪ੍ਰਧਾਨ ਦੇ ਮੁਕਾਬਲੇ ਦਫ਼ਤਰ ਵਿੱਚ ਵੱਧ ਸਮਾਂ ਦਿੱਤਾ ਜਾ ਰਿਹਾ ਹੈ, ਜਿਸ ਕਰਕੇ ਇਹ ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਮੁਸ਼ਕਲਾਂ ਪ੍ਰਧਾਨ ਅੱਗੇ ਰੱਖਣ ਲਈ ਸਮਾਂ ਮਿਲ ਰਿਹਾ ਹੈ। ਆਓ ਦੂਸਰੀ ਤੁਹਾਨੂੰ ਅਗਲੀ ਗੱਲ ਸੁਣਾਉਂਦੇ ਹਾਂ ਕਿ ਗੁਰਨਾਮ ਸਿੰਘ ਜੱਖੂ ਵੱਲੋਂ ਦਫ਼ਤਰ ਨੂੰ ਆਪਣੇ ਅਨੁਸਾਰ ਚਲਾਉਣ ਲਈ ਉਹਨਾਂ ਨੇ ਹੁਣ ਤੱਕ ਬਹੁਤ ਸਾਰੀਆਂ ਤਬਦੀਲੀਆਂ ਕੀਤੀਆਂ ਹਨ। ਇਹਨਾਂ ਤਬਦੀਲੀਆਂ ਬਾਰੇ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਕਿੰਨਾ ਕੁ ਕੰਮ ਕਰਨ ਵਿੱਚ ਕਾਮਯਾਬ ਹੋਣਗੇ, ਇਹਦਾ ਅਗਲੇ ਦਿਨਾਂ ਵਿੱਚ ਜ਼ਿਕਰ ਕਰਾਂਗੇ। ਤੀਸਰੀ ਗੱਲ ਦੇਖਣ ਵਾਲੀ ਇਹ ਹੈ ਕਿ ਪ੍ਰਧਾਨ ਜੱਖੂ ਦੀ ਟੀਮ ਬਾਰੇ ਜੇ ਗੱਲ ਕੀਤੀ ਜਾਵੇ ਕਿ ਉਹ ਆਪਣੀ ਪਾਰਟੀ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੇ ਨੇ। ਇੱਥੋਂ ਤੱਕ ਇਨੋਵੇਟਿਵ ਕਮੇਟੀ ਮੈਂਬਰ ਵੀ ਉਹਨਾਂ ਦਾ ਡਟਵਾਂ ਸਾਥ ਦੇ ਰਹੇ ਨੇ। ਉਹਨਾਂ ਦੀ ਟੀਮ ਵਿੱਚ ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦਾ ਅਹੁਦਾ ਹੈ। ਇਹਨਾਂ ਅਹੁਦਿਆਂ ਦੀ ਜੇ ਗੱਲ ਕੀਤੀ ਜਾਵੇ, ਇਹਨਾਂ ਅਹੁਦਿਆਂ ਦੇ ਉੱਤੇ ਜਿਹੜੇ ਵਿਅਕਤੀ ਆ ਉਹਨਾਂ ਵੱਲੋਂ ਮੀਟਿੰਗਾਂ ਦੌਰਾਨ ਕਵਰੇਜ ਪਿਛਲੇ ਦਿਨਾਂ ਵਿੱਚ ਦੇਖਣ ਲਈ ਮਿਲੀ ਹੈ। ਉਹਨਾਂ ਵਿੱਚ ਲੋਕਾਂ 'ਚ ਚਰਚਾ ਹੈ ਕਿ ਇਹ ਦੋਵੇਂ ਅਹੁਦੇਦਾਰ ਉਹਨਾਂ ਦੀ ਇਸ ਮੀਟਿੰਗ ਵਿੱਚ ਕੋਈ ਚਰਚਾ ਸੁਣਨ ਨੂੰ ਨਹੀਂ ਮਿਲੀ। ਤੇ ਦਫ਼ਤਰ ਵੱਲੋਂ ਬਿਲਗਾ ਦੇ ਵਿੱਚ ਸਫਾਈ ਨੂੰ ਲੈ ਕੇ ਕੁਝ ਨਵੀਆਂ ਸਕੀਮਾਂ ਸ਼ੁਰੂ ਕੀਤੀਆਂ ਨੇ। ਸਫਾਈ ਵਾਸਤੇ ਕੁਝ ਨਵੀਂ ਮਸ਼ੀਨਰੀ ਵੀ ਸ਼ਾਮਲ ਕੀਤੀ ਗਈ ਹੈ। ਉੱਥੇ ਹੀ ਨਵੇਂ ਸਫਾਈ ਕਰਮਚਾਰੀ ਰੱਖੇ ਜਾਣ ਦੀ ਵੀ ਕਨਸੋ ਹੈ। ਹੁਣ ਤੱਕ ਦੀਆਂ ਮੀਟਿੰਗਾਂ ਦਫ਼ਤਰ ਵਿੱਚ ਜੋ ਹੋਈਆਂ ਨੇ, ਉਸ ਦੀ ਕਵਰੇਜ ਲੋਕਾਂ ਤੱਕ ਗਈ ਹੈ। ਇੱਕ ਨਵੀਂ ਕੋਸ਼ਿਸ਼ ਹੈ, ਪੁਰਾਣੀਆਂ ਰਵਾਇਤਾਂ ਨੂੰ ਬਦਲਣ ਲਈ ਸਮਾਂ ਲੱਗ ਰਿਹਾ ਹੈ, ਜਿਸ ਨੂੰ ਲੈ ਕੇ ਅਸੀਂ ਉਹਨਾਂ ਦੇ ਕੰਮ ਬਾਰੇ ਟਿੱਪਣੀਆਂ ਆਉਣ ਵਾਲੇ ਸਮੇਂ 'ਚ ਜ਼ਰੂਰ ਕਰਾਂਗੇ। ਅਜੇ ਇਹ ਕਿਹਾ ਜਾ ਸਕਦਾ ਕਿ ਪ੍ਰਧਾਨ ਗੁਰਨਾਮ ਸਿੰਘ ਜੱਖੂ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਨੂੰ ਮੁਬਾਰਕ ਕਹਿਣਾ ਬਣਦਾ ਹੈ। ਤੇ ਆਓ ਹੁਣ ਗੱਲ ਕਰ ਲੈਂਦੇ ਹਾਂ ਨੂਰਮਹਿਲ ਬਾਰੇ। ਨੂਰਮਹਿਲ ਵਿੱਚ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਇਨੋਵੇਟਿਵ ਸੁਸਾਇਟੀ ਨੂਰਮਹਿਲ ਦਾ ਗਠਨ ਕੀਤਾ ਗਿਆ। ਬਿਲਗੇ ਦੀ ਤਰਜ਼ ਤੇ ਇਹ ਸੁਸਾਇਟੀ ਬਣਾਈ ਗਈ ਹੈ। ਸ਼ਹਿਰ ਵਿੱਚ ਵਿਕਾਸ ਦੀ ਰਫ਼ਤਾਰ ਨੂੰ ਤੇਜ਼ ਕਰਨ ਲਈ ਇੱਕ ਸ਼ੁਰੂਆਤ ਕੀਤੀ ਗਈ ਹੈ। ਇੱਕ ਸਾਲ ਰਹਿ ਗਿਆ ਨਗਰ ਕੌਂਸਲ ਨੂਰਮਹਿਲ ਦੀ ਨਵੀਂ ਚੋਣ ਬਾਰੇ। ਸ਼ਹਿਰ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਲੋਕੀ ਲੈ ਕੇ ਖੜ੍ਹੇ ਨੇ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੋ ਰਿਹਾ। ਇਸੇ ਕਰਕੇ MLA ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਇਸ ਕੋਸ਼ਿਸ਼ ਦੇ ਵਿੱਚ ਸ਼ਹਿਰ ਦੇ ਪ੍ਰਮੁੱਖ ਵਿਅਕਤੀਆਂ ਵੱਲੋਂ ਸ਼ਹਿਰ ਦੀ ਤਰੱਕੀ ਨੂੰ ਲੈ ਕੇ, ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਇੱਕ ਇੱਕ ਕਰਕੇ ਮੋਹਤਬਰ ਵਿਅਕਤੀਆਂ ਨੇ MLA ਅੱਗੇ ਇਹ ਸਵਾਲ ਰੱਖੇ ਨੇ। ਇਹਨਾਂ ਸਵਾਲਾਂ ਦਾ ਨਿਪਟਾਰਾ ਕਰਨ ਲਈ ਹੁਣ ਦੇਖਣਾ ਹੋਵੇਗਾ ਕਿ ਪਿਛਲੇ ਦਿਨੀਂ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਸ਼ਹਿਰ ਵਾਸੀਆਂ ਦੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਵਿੱਚ ਉਹ ਕਿੰਨੇ ਕੁ ਸਫਲ ਹੁੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਹਾਂ, ਇਹ ਜ਼ਰੂਰ ਹੈ ਕਿ ਬੀਬੀ ਮਾਨ ਨੇ ਸ਼ਹਿਰ ਵਾਸੀਆਂ ਨੂੰ ਬਹੁਤ ਸਾਰੇ ਭਰੋਸੇ ਦਿੱਤੇ ਹਨ। ਉਹਨਾਂ ਦੇ ਭਰੋਸਿਆਂ ਤੋਂ ਲੱਗ ਰਿਹਾ ਕਿ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਰਫ਼ਤਾਰ ਦੀ ਅਗਰ ਗੱਲ ਕੀਤੀ ਜਾਵੇ, ਅਜੇ ਜ਼ਿਕਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਕੰਮ ਕਰਨ ਵਾਲੀ ਮਸ਼ੀਨਰੀ ਪਿਛਲੇ 4 ਸਾਲ ਤੋਂ ਜਿਸ ਦੀ ਸਪੀਡ ਜਿਹੜੀ ਆ ਉਹ ਮੱਧਮ ਰਫ਼ਤਾਰ ਵਿੱਚ ਚੱਲ ਰਹੀ ਸੀ। ਇਸ ਦੀ ਰਫ਼ਤਾਰ ਦੀ ਸਪੀਡ ਕਿੰਨੀ ਕੁ ਵੱਧ ਰਹੀ ਹੈ, ਇਹ ਸ਼ਹਿਰ ਵਿੱਚ ਇਹਦੇ ਲਈ ਕਿੰਨੀ ਕੁ ਚਰਚਾ ਹੈ, ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਤੁਹਾਡੇ ਸਾਹਮਣੇ ਇਹ ਗੱਲ ਲੈ ਕੇ ਆਵਾਂਗੇ, ਇਹ 'ਤੇ ਚਰਚਾ ਕਰਾਂਗੇ। ਜਿਵੇਂ ਬੀਬੀ ਮਾਨ ਵੱਲੋਂ ਸਕੂਲ ਦੀ ਨਵੀਂ ਬਿਲਡਿੰਗ ਵਿੱਚ ਨੂਰਮਹਿਲ ਵਿੱਚ ਨਵਾਂ ਸੈਸ਼ਨ ਸ਼ੁਰੂ ਕਰਨ ਦੀ ਗੱਲ ਕੀਤੀ ਹੈ, ਇੱਥੋਂ ਦੇ ਛੱਪੜਾਂ ਦੇ ਮਸਲੇ ਹੱਲ ਕਰਨ ਦੀ ਗੱਲ ਕੀਤੀ ਹੈ, ਸ਼ਹਿਰ ਵਾਸੀਆਂ ਕੋਲੋਂ ਬਹੁਤ ਸਾਰੀਆਂ ਉਮੀਦਾਂ ਦੀ ਗੱਲ ਕੀਤੀ ਹੈ, ਸ਼ਹਿਰ ਵਾਸੀਆਂ ਨੂੰ ਕੁਝ ਨਵਾਂ ਕਰਕੇ ਦਿਖਾਉਣ ਦੀ ਗੱਲ ਕੀਤੀ ਹੈ। ਇਸ ਬਾਰੇ ਦੋਸਤੋ ਕਿੰਨਾ ਕੁ ਲੋਕਾਂ ਦੀਆਂ ਉਮੀਦਾਂ ਨੂੰ ਬੂਰ ਪੈਂਦਾ, ਆਉਣ ਵਾਲੇ ਦਿਨਾਂ 'ਚ ਗੱਲ ਕਰਾਂਗੇ। ਸ਼ਹਿਰ ਵਾਸੀਆਂ ਨੂੰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਕੋਲੋਂ ਬਹੁਤ ਉਮੀਦਾਂ ਨੇ। ਬਿਲਗੇ ਦੇ ਵਿੱਚ ਜਿੰਨਾ ਹੁਣ ਤੱਕ ਕੰਮ ਹੋਇਆ ਹੈ, ਨੂਰਮਹਿਲ ਸ਼ਹਿਰ ਦੇ ਲੋਕ ਵੀ ਚਾਹੁੰਦੇ ਨੇ ਕਿ ਨੂਰਮਹਿਲ ਇਸ ਪੱਖੋਂ ਪਿੱਛੇ ਜਾ ਰਿਹਾ ਹੈ। ਸੀਵਰੇਜ ਦੀਆਂ ਸਮੱਸਿਆਵਾਂ, ਹੋਰ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ। ਦੋਸਤੋ, ਅਗਲੇ ਦਿਨਾਂ ਵਿੱਚ ਫੇਰ ਸ਼ਹਿਰ ਨੂਰਮਹਿਲ ਬਾਰੇ ਗੱਲ ਕਰਾਂਗੇ। ਤੁਸੀਂ ਵੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਅਸੀਂ ਤੁਹਾਡੇ ਲਈ ਹੋਰ ਜਾਗਰੂਕ ਭਰਪੂਰ ਪ੍ਰੋਗਰਾਮ ਲੈ ਕੇ ਆਵਾਂਗੇ। ਇਹ ਬੇਨਤੀ ਕਰ ਲੈਂਦੇ ਹਾਂ ਕਿ ਅਗਰ ਅਜੇ ਵੀ ਤੁਸੀਂ ਬਿਲਗਾ ਨਿਊਜ਼ ਆਨਲਾਈਨ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲਵੋ ਤਾਂ ਕਿ ਤੁਹਾਨੂੰ ਸਾਡੇ ਹਰੇਕ ਪ੍ਰੋਗਰਾਮ ਦਾ ਨੋਟੀਫਿਕੇਸ਼ਨ ਤੁਰੰਤ ਮਿਲਦਾ ਰਹੇ। ਵੀਡੀਓ ਚੰਗੀ ਲੱਗੇ ਲਾਈਕ ਕਰਨਾ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਲੈ ਕੇ ਆਪਣੀ ਸਾਡੇ ਕਮੈਂਟ ਬਾਕਸ ਵਿੱਚ ਰਾਏ ਵੀ ਲਿਖ ਸਕਦੇ ਹੋ। ਧੰਨਵਾਦ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।